ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਜੁੜੇ ਹੋ ਚੈਨਲ ਤੇ ਹੁਣੇ ਹੋਏ ਨਵੇਂ ਤਾਂ ਚੈਨਲ ਨੂੰ ਬੈਲ ਆਈਕਨ ਦਾ ਬਟਨ ਪ੍ਰੈਸ ਕਰਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੋਸਤੋ, ਸਕੂਲਾਂ ਬਾਰੇ ਨਵੀਂ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਕਿ ਸਕੂਲਾਂ ਨੂੰ ਪੰਦਰਾਂ ਜੁਲਾਈ ਤੱਕ ਬੰਦ ਕੀਤਾ ਜਾਵੇ, ਕਿਉਂਕਿ ਦੋਸਤੋ ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਹੈ ਜੋ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ ਅਤੇ ਟੈਂਪਰੇਚਰ ਹੈ ਜੋ ਪੰਤਾਲੀ ਤੋਂ ਅਠਤਾਲੀ ਡਿਗਰੀ ਦੇ ਵਿਚਕਾਰ ਰਹਿ ਰਿਹਾ ਹੈ। ਅਜਿਹੇ ਵਿੱਚ ਬੱਚਿਆਂ ਨੂੰ ਸਕੂਲ ਜਾਣਾ ਪੈ ਰਿਹਾ ਹੈ। ਸਕੂਲਾਂ ਦੇ ਵਿੱਚ ਉਹ ਸਹੂਲਤ ਨਹੀਂ ਮਿਲਦੀ ਜੋ ਘਰਾਂ ਦੇ ਵਿੱਚ ਹੁੰਦੀ ਹੈ। ਬੱਚੇ ਗਰਮੀ ਦੇ ਕਾਰਨ ਜੋ ਕਿ ਬੱਚਿਆਂ ਦਾ ਬੁਰਾ ਹਾਲ ਹੋ ਜਾਂਦਾ ਹੈ। ਅਜਿਹੇ ਵਿੱਚ ਸਰਕਾਰ ਨੂੰ ਚਾਹੀਦਾ ਹੈ ਕਿ ਜੋ ਛੁੱਟੀਆਂ ਹਨ ਉਹ ਪੰਦਰਾਂ ਜੁਲਾਈ ਤੱਕ ਕੀਤੀਆਂ ਜਾਣੀਆਂ ਚਾਹੀਦੀਆਂ ਹਨ। ਮਾਪਿਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਛੁੱਟੀਆਂ ਨੂੰ ਹੋਰ ਵਧਾ ਦੇਣਾ ਚਾਹੀਦਾ ਸੀ ਤਾਂ ਜੋ ਬੱਚਿਆਂ ਨੂੰ ਕੁਝ ਆਰਾਮ ਮਿਲ ਸਕਦਾ ਅਤੇ ਗਰਮੀ ਤੋਂ ਕੁਝ ਰਾਹਤ ਮਿਲ ਸਕਦੀ ਅਤੇ ਤਾਂ ਜੋ ਗਰਮੀ ਘੱਟ ਜਾਂਦੀ ਅਤੇ ਬੱਚੇ ਫਿਰ ਸਕੂਲ ਜਾਣ ਲੱਗ ਪੈਂਦੇ।